ਸਤਿ ਸ਼੍ਰੀ ਅਕਾਲ, good morning, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਸੋ ਮੇਰੀ ਅੱਜ ਦੀ ਵੀਡੀਓ ਹੈ ਜੋ ਤੁਹਾਡੇ ਲਈ ਮੈਂ ਬਹੁਤ ਵਧੀਆ ਸੋਚ ਸਮਝ ਕੇ ਲੈ ਕੇ ਆਈ ਹਾਂ, ਜੋ ਕਿ ਮੈਨੂੰ ਲੱਗਿਆ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੀਦੀ ਹੈ। ਸੋ ਮੇਰੀ ਅੱਜ ਦੀ ਵੀਡੀਓ ਆਪਣੇ ਪੰਜਾਬੀ ਸੂਟਾਂ ਤੇ। ਜਿਹੜੀਆਂ ਮੇਰੀ ਭੈਣਾਂ ਮੇਰੀ ਵੀਡੀਓ ਦੇਖ ਰਹੀਆਂ ਨੇ ਪੰਜਾਬ ਦੇ ਵਿੱਚੋਂ, ਤੇ ਤੁਸੀਂ ਮੈਨੂੰ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਪੰਜਾਬ ਦੇ ਕਿਹੜੇ ਸ਼ਹਿਰ ਚੋਂ, ਕਿਹੜੇ ਪਿੰਡ ਚੋਂ, ਪਟਿਆਲੇ ਦੇ ਨੇੜੇ ਤੇੜੇ ਹੋ, ਤਾਂ ਵੀ ਮੈਨੂੰ ਜ਼ਰੂਰ ਕਮੈਂਟ ਕਰਨਾ, ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਮੇਰੀ ਵੀਡੀਓ ਕਿੱਥੇ ਕਿੱਥੇ ਤੱਕ ਪਹੁੰਚੀ ਹੈ। ਤੇ ਹੁਣ ਆਪਾਂ ਆਪਣੀ ਵੀਡੀਓ ਤਾਂ ਕਰਦੇ ਹਾਂ ਸਟਾਰਟ। ਉਸ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਕਰਨਾ ਚਾਹੂੰਗੀ, ਕਿਉਂਕਿ ਤੁਸੀਂ ਸਾਰੇ ਮੇਰੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ, ਮੈਨੂੰ ਬਹੁਤ ਸਪੋਰਟ ਕਰ ਰਹੇ ਹੋ, ਤੇ ਉਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਅੱਜ ਜਿਹੜੀ ਮੇਰੀ ਵੀਡੀਓ ਆ, ਉਹ ਆਪਣੇ ਪੰਜਾਬੀ ਸੂਟਾਂ ਤੇ। ਜਿਵੇਂ ਕਿਸੇ ਨੂੰ ਕੋਈ ਡਿਜ਼ਾਈਨ, ਮੰਨ ਲਓ ਕੋਈ ਸਲਵਾਰ ਦਾ, ਪਲਾਜ਼ੋ ਦਾ, ਦੋ ਤਿੰਨ ਡਿਜ਼ਾਈਨ ਸੀ ਜਿਹੜੇ ਮੇਰੇ ਕੋਲ ਮੈਂ ਬਣਵਾਏ ਸੀਗੇ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਕੁਝ ਪੰਜਾਬੀ ਸੂਟ ਨੇ ਕਿ ਜੋ ਜਿਵੇਂ ਕਿ ਸਾਡੇ ਪਟਿਆਲੇ ਸ਼ਹਿਰ ਦੇ ਵਿੱਚ ਮੰਨਿਆ ਜਾਂਦਾ ਪਟਿਆਲਾ ਕੱਪੜੇ ਤੋਂ, ਤੇ ਪਟਿਆਲੇ ਸ਼ਹਿਰ ਦੇ ਵਿੱਚ ਕੱਪੜੇ ਦੀ ਕੁਆਲਿਟੀ ਵੀ ਬਹੁਤ ਬੈਸਟ ਹੈ ਤੇ ਕੱਪੜਾ ਬਹੁਤ ਹੈ ਪਟਿਆਲੇ ਦੇ ਵਿੱਚ। ਤੁਸੀਂ ਜਿੱਥੇ ਮਰਜ਼ੀ ਚੱਲ ਜਾਓ ਪਟਿਆਲੇ ਦੇ ਵਿੱਚ, ਅਦਾਲਤ ਬਾਜ਼ਾਰ 'ਚ ਜਾਂ ਤ੍ਰਿਪੜੀ ਮਾਰਕੀਟ, ਜਿੱਥੇ ਮਰਜ਼ੀ ਚੱਲ ਜਾਓ, ਤੁਹਾਨੂੰ ਕੱਪੜੇ ਦੀ ਵੈਰਾਈਟੀ ਮਿਲ ਜਾਣੀ ਹੈ ਤੇ ਬਹੁਤ ਬੈਸਟ ਤੋਂ ਬੈਸਟ ਮਿਲੇਗੀ। ਬਾਕੀ ਜਿਹੜਾ ਨੇੜੇ ਤੇੜੇ ਮੈਨੂੰ ਦੇਖ ਰਹੇ ਆ ਪੰਜਾਬ ਦੇ ਪਟਿਆਲੇ ਤੋਂ, ਤੇ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਵੀ ਤੁਸੀਂ ਪਟਿਆਲੇ ਤੋਂ ਜਾਂ ਕਿਸੇ ਸ਼ਹਿਰ 'ਚੋਂ ਜਾਂ ਪਿੰਡ 'ਚੋਂ ਕਿਤੋਂ ਵੀ। ਸੋ ਮੈਂ ਬਹੁਤ ਸੋਚ ਸਮਝ ਕੇ ਤੁਹਾਡੇ ਲਈ ਅੱਜ ਵੀਡੀਓ ਲੈ ਕੇ ਆਈ ਹਾਂ। ਮੈਨੂੰ ਲੱਗਿਆ ਕਿ ਤੁਹਾਡੇ ਸਾਰਿਆਂ ਨਾਲ ਇਹ ਵੀਡੀਓ ਸ਼ੇਅਰ ਕੀਤੀ। ਕੁਝ ਕੱਪੜੇ ਆ ਜਿਹੜੇ ਮੈਂ ਆਪਣੇ ਡਿਜ਼ਾਈਨ ਨਾਲ ਬਣਵਾਏ ਹੋਏ ਨੇ, ਮੈਂ ਕਿਹਾ ਚਲੋ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂ। ਸੋ ਆਪਾਂ ਅੱਜ ਵਾਲੀ ਵੀਡੀਓ ਆਪਣੀ ਕਰਦੇ ਹਾਂ ਸਟਾਰਟ। ਤੇ ਉਸ ਤੋਂ ਪਹਿਲਾਂ ਮੇਰੀ ਵੀਡੀਓ ਦੇ ਵਿੱਚ ਜਿਹੜਾ ਕੋਈ ਪਹਿਲੀ ਵਾਰ ਆਇਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਸੋ ਆਪਾਂ ਹੁਣ ਆਪਣੀ ਵੀਡੀਓ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਸਾਡੇ ਪੰਜਾਬੀ ਸੂਟ ਪੰਜਾਬੀਆਂ ਦਾ, ਇਹ ਦੇਖੋ। ਕਿੰਨੀ ਜ਼ਿਆਦਾ ਹੈਂਡ ਵਰਕ ਹੈ, ਕਢਾਈ ਹੈ ਹੈਂਡ ਵਰਕ ਦੀ, ਪੂਰੇ ਮੋਤੀ ਨੇ ਮੋਤੀ। ਤੇ ਜਿਹੜਾ ਇਹ ਕੱਪੜਾ ਹੈ, ਇਹ ਔਰਗੈਂਜ਼ਾ ਦਾ ਕੱਪੜਾ ਹੈ, ਔਰਗੈਂਜ਼ਾ, ਕਿਉਂਕਿ ਜ਼ਿਆਦਾ ਜਿਵੇਂ ਸਿਲਕ ਹੋ ਗਈ ਜਾਂ ਔਰਗੈਂਜ਼ਾ, ਇਹ ਹੀ ਜ਼ਿਆਦਾ ਇਹਨਾਂ 'ਤੇ ਕਢਾਈ ਵਾਲੇ ਆਹ ਸੂਟ ਸੋਹਣੇ ਲੱਗਦੇ ਹੈਗੇ, ਫੈਂਸੀ ਸੂਟ। ਤੇ ਦੀ ਬਾਜੂ ਦੇਖ ਲਓ, ਬਾਜੂ ਤੇ ਵੀ ਇੰਨਾ ਕੁ ਵਰਕ ਹੈ।
ਕੋਈ ਡਿਜ਼ਾਈਨ ਨਹੀਂ ਪਾਇਆ ਹੋਇਆ, ਸਿੰਪਲ ਸੂਟ ਹੈ, ਸਲਵਾਰ ਸੂਟ ਹੈ ਤੇ ਗਲੇ ਵੀ ਬਿਲਕੁਲ ਸਿੰਪਲ ਹੈ, ਬੈਕ ਵਾਲਾ ਗਲਾ ਵੀ ਬਿਲਕੁਲ ਸਿੰਪਲ ਹੈ ਤੇ ਹਾਲੇ ਤਰਪਾਈ ਹੋਣਾ ਰਹਿੰਦਾ ਹੈਗਾ ਸੂਟ, ਬਟ ਮੈਂ ਕਿਹਾ ਚਲੋ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦਾ। ਦੇਖੋ ਪੰਜਾਬੀ ਸੂਟ ਕਿੰਨਾ ਜ਼ਿਆਦਾ ਵਧੀਆ, ਹੈਵੀ, ਪੂਰੀ ਹੈਂਡ ਵਾਲੀ ਕਢਾਈ ਹੈ, ਵਰਕ ਪੂਰਾ ਹੈ, ਜਿਵੇਂ ਮੋਤੀਆਂ ਵਾਲਾ ਦੇਖ ਸਕਦੇ ਹੋ। ਇਹਦੇ ਨਾਲ ਹੈਗੀ ਸਲਵਾਰ, ਇਹਦੇ ਨਾਲ ਆਹ ਸਲਵਾਰ ਹੈ ਪੰਜਾਬੀ, ਫੁੱਲ ਹੈਵੀ ਸਲਵਾਰ ਹੈ ਪੰਜਾਬੀ। ਦਿਖਾਉਂਦੇ ਆ ਦੇਖੋ, ਤੇ ਇਹਦੇ ਨਾਲ ਚੌੜੇ ਪੌਂਚੇ, ਜ਼ਿਆਦਾ ਨਹੀਂ, ਥੋੜੇ ਸਿੰਪਲ। ਬਾਕੀ ਤੁਸੀਂ ਥੋੜੇ ਵੀ ਬਣਵਾ ਸਕਦੇ ਹੋ, ਜ਼ਿਆਦਾ ਚੌੜੇ, ਜਿਹਨੂੰ ਜਿਵੇਂ ਪਸੰਦ ਹੈ ਉਵੇਂ। ਪੰਜਾਬੀ ਸੂਟ ਹੈ, ਸਾਡੇ ਪੰਜਾਬੀ ਐਵੇਂ ਸੂਟ ਪਾਉਂਦੇ ਨੇ। ਤੇ ਆਪਾਂ ਇਹਨੂੰ ਹੁਣ ਸਾਈਡ ਤੇ ਰੱਖ ਦਿੰਦੇ ਹਾਂ। ਸੋਹਣਾ ਨਾ ਸੂਟ, ਬਹੁਤ ਸੋਹਣਾ। ਇਹਦੇ ਨਾਲ ਦੁਪੱਟਾ ਵੀ ਦਿਖਾਉਣੀ ਆ ਤੁਹਾਨੂੰ ਸਾਰਿਆਂ ਨੂੰ। ਇਹਦੇ ਨਾਲ ਦਾ ਦੁਪੱਟਾ ਦੇਖੋ, ਦੁਪੱਟਾ ਬਹੁਤ ਵਧੀਆ ਹੈ। ਇਹ ਦੇਖੋ ਦੁਪੱਟਾ, ਦੁਪੱਟੇ ਤੇ ਵੀ ਪੂਰਾ ਹੈਂਡ ਵਰਕ ਹੈ ਪੂਰਾ। ਆ ਦੇਖੋ, ਮੰਨ ਲਓ ਅਗਰ ਜੇ ਸੂਟ ਖਰਾਬ ਹੋ ਜੇ, ਚੁੰਨੀ ਵੈਸੇ ਕਦੇ ਵੀ ਕਿਸੇ ਵੀ ਸੂਟ ਦੀ ਦੁਪੱਟਾ ਕਦੇ ਖਰਾਬ ਨਹੀਂ ਹੁੰਦਾ, ਤਾਂ ਤੁਸੀਂ ਕੀ ਕਰ ਸਕਦੇ ਹੋ, ਇਹ ਦੁਪੱਟੇ ਦੀ ਸ਼ਰਟ ਬਣਾ ਸਕਦੇ ਹੋ। ਮੇਰੇ ਕੋਲ ਕੁਛ ਦੁਪੱਟੇ ਐਵੇਂ ਦੇ ਪਏ ਨੇ ਕਿ ਮੈਂ ਸੋਚ ਰਹੀ ਹਾਂ ਕਿ ਮੈਂ ਉਹਨਾਂ ਦੀ ਸ਼ਰਟਾਂ ਬਣਵਾਵਾਂ। ਨਾਲ ਸਲਵਾਰ ਤਾਂ ਮਿਲ ਹੀ ਜਾਂਦੀ ਆ ਨਾ, ਆਪਾਂ ਕਟਵਾ ਕੇ ਲੈ ਆਉਂਦੇ ਹਾਂ, ਬਣ ਜਾਂਦੀ ਹੈਗੀ। ਤੇ ਤੁਸੀਂ ਇਵੇਂ ਜਿਵੇਂ ਆ ਮੰਨ ਲਓ ਸ਼ਰਟ ਪੂਰੀ ਪੂਰੀ ਇਹ ਚੁੰਨੀ ਹੈ ਨਾ, ਇਹ ਹੋਊਗੀ 2-2.5 ਮੀਟਰ ਦੀ ਪੂਰੀ, ਤੇ ਇਹਦੇ ਤੋਂ ਸ਼ਰਟ ਤੇ ਬਾਹਾਂ ਆਰਾਮ ਨਾਲ ਬਾਜੂ ਨਿਕਲ ਜਾਣਗੀਆਂ। ਤੁਸੀਂ ਆਪਣੇ ਸੂਟ ਕਮੀਜ਼ ਆਰਾਮ ਨਾਲ ਬਣਾ ਸਕਦੇ ਹੋ। ਐਡੀ ਹੈਵੀ ਦੁਪੱਟਾ, ਬਹੁਤ ਜ਼ਿਆਦਾ ਭਾਰਾ ਹੈ। ਤੇ ਹੁਣ ਆਪਾਂ ਨੇ ਸੈਕਿੰਡ ਤੇ ਜਿਹੜਾ ਮੇਰਾ ਪਲਾਜੋ ਹੈ, ਮੇਰਾ ਵੈਸੇ ਬਨਾਰਸੀ ਦਾ ਸੂਟ ਸੀਗਾ ਇਹ, ਜਿਵੇਂ ਬਨਾਰਸੀ ਸੂਟ ਹੁੰਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ। ਤੇ ਬਨਾਰਸੀ ਸ਼ਰਟ ਹੈ ਤੇ ਆਹ ਮੇਰਾ ਪਲਾਜੋ ਹੈ ਸਿੰਪਲ। ਇਹ ਸਿੰਪਲ ਸੀਗਾ ਬਿਲਕੁਲ ਕੱਪੜਾ, ਤੇ ਇਹ ਮੈਂ ਆਪ ਡਿਜ਼ਾਈਨ ਕਰਵਾਇਆ ਕਿਉਂਕਿ ਮੇਰੇ ਮੰਮਾ ਦਾ ਬੁਟੀਕ ਦਾ ਕੰਮ ਹੈ, ਉਹ ਡਿਜ਼ਾਈਨ ਕਰਦੇ ਹੈ। ਤੇ ਅਸੀਂ ਕਿਸ ਤਰ੍ਹਾਂ ਕੀਤਾ ਦੇਖੋ, ਪਹਿਲਾਂ ਤਾਂ ਐਵੇਂ ਸਿੰਪਲ, ਇਹਨੂੰ ਕਹਿੰਦੇ ਆ ਗੋਟਾ ਪੱਤੀ, ਠੀਕ ਹੈ, ਗੋਟਾ ਪੱਟੀ। ਤੇ ਐਵੇਂ ਸਿੰਪਲ ਆਪਾਂ ਲਗਵਾ ਕੇ ਕਲੀਆਂ ਵਾਲਾ ਪਲਾਜੋ ਹੈ ਇਹ। ਤੇ ਇਸ ਤਰੀਕੇ ਨਾਲ ਤੁਸੀਂ ਨੀਚੇ ਲੈਸ਼ ਲਵਾ ਸਕਦੇ ਹੋ, ਜਿਵੇਂ ਮੰਨ ਲਓ ਚੌੜੀ ਜਾਂ ਕੋਈ ਬਰੀਕ ਵੀ ਲਵਾ ਸਕਦੇ ਹੋ ਜਾਂ ਸਕਿਪ ਵੀ ਕਰ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈ ਤੁਸੀਂ ਲਗਵਾਉਣੀ ਹੈ, ਬਟ ਅਗਰ ਲੈਸ਼ ਲਵਾਓਗੇ ਐਵੇਂ ਤਾਂ ਜ਼ਿਆਦਾ ਫਿਨਿਸ਼ਿੰਗ ਆਏਗੀ ਔਰ ਸੋਹਣੀ ਵੀ ਲੱਗੇਗੀ। ਸੋ ਮੈਂ ਇਸ ਤਰੀਕੇ ਨਾਲ ਆਪਣਾ ਕਲੀਆਂ ਵਾਲਾ ਪਲਾਜੋ ਇਹ ਤਿਆਰ ਕਰਵਾਇਆ। ਇਹ ਉੱਪਰ ਸਿੰਪਲ ਲਾਸਟਿਕ ਹੈ, ਕੋਈ ਐਡੀ ਗੱਲ ਨਹੀਂ।
ਇਹ ਜਦੋਂ ਇਹ ਪਾਉਂਦੇ ਆ ਨਾ, ਐਵੇਂ ਲੁੱਕ ਦਿੰਦਾ ਕਿ ਜਿਵੇਂ ਲਹਿੰਗਾ ਪਾਇਆ ਪੂਰਾ, ਠੀਕ ਹੈ। ਦੂਜੀ ਮੇਰੀ ਇਹ ਸੀਗਾ, ਇਹਨਾਂ ਸਿੰਪਲ ਸ਼ਰਟ ਹੈ, ਕੋਈ ਹੈਵੀ ਤਾਂ ਨਹੀਂ ਹੈ ਜ਼ਿਆਦਾ। ਮੈਂ ਇਹ ਬਹੁਤ ਸੂਟ ਪਾ ਲਿਆ ਵੀ। ਤੇ ਥਰਡ ਹੈ ਮੇਰਾ ਇਹ ਸਿੰਪਲ ਪਲਾਜੋ ਹੈਗਾ, ਸਿੰਪਲ ਪਲਾਜੋ ਹੈ ਕੋਈ, ਬਸ ਇਹ 'ਤੇ ਇਹ ਡਿਜ਼ਾਈਨ ਕਰਵਾਇਆ ਹੋਇਆ ਹੈਗਾ। ਇਹ ਹੈ ਨੀਚੇ ਆ ਲਾਈ ਹੋਈ ਹੈਗੀ ਆਪਣੀ ਬੁਕਰਮ, ਨੀਚੇ ਬੁਕਰਮ ਲਗਾਈ ਹੋਈ ਹੈ। ਤੇ ਤੁਸੀਂ ਇਸ ਤਰੀਕੇ ਨਾਲ ਬੁਕਰਮ ਲਗਾ ਕੇ ਆਹ ਵਾਲਾ ਡਿਜ਼ਾਈਨ ਵੀ ਬਣਵਾ ਸਕਦੇ ਹੋ। ਸਿੰਪਲ ਪਲਾਜੋ ਹੈਗਾ, ਪਲਾਸਟਿਕ ਵਾਲਾ, ਸਿੰਪਲ, ਬਸ ਥੱਲੇ ਥੋੜਾ ਜਿਹਾ ਨੀਚੇ ਡਿਜ਼ਾਈਨ ਕਰਵਾਇਆ ਹੋਇਆ ਹੈਗਾ। ਇਹ ਇਸ ਤਰੀਕੇ ਨਾਲ ਡਿਜ਼ਾਈਨ ਹੈ। ਤੇ ਥਰਡ ਹੈ ਆਪਣਾ, ਥਰਡ ਨਹੀਂ ਸੌਰੀ, ਫੋਰਥ ਹੈ ਆਪਣਾ ਪੰਜਾਬੀ ਸੂਟ। ਬਸ ਉਹ ਤੁਹਾਡੀ ਇੱਛਾ ਹੈ ਕਿ ਤੁਸੀਂ ਗਲੇ ਨੂੰ ਕੋਈ ਵੀ ਡਿਜ਼ਾਈਨ ਕਰਾ ਲਓ, ਮੰਨ ਲਓ ਵੀ ਗਲਾ ਬਣਾ ਲਓ, ਗੋਲ ਬਣਾ ਲਓ, ਗਲੇ 'ਤੇ ਕੋਈ ਡਿਜ਼ਾਈਨ ਕਰਾ ਲਓ। ਵੈਸੇ ਜਿਹੜੇ ਸਿੰਪਲ ਪੰਜਾਬੀ ਸੂਟ ਹੁੰਦੇ ਆ ਨਾ, ਉਹ ਜੇ ਸਿੰਪਲ ਬਣਵਾਏ ਜਾਣ ਨਾ, ਸਿੰਪਲ ਸੋਹਣੇ ਲੱਗਦੇ ਜ਼ਿਆਦਾ ਜ਼ਿਆਦਾ। ਜੇ ਆਪਾਂ ਉੱਤੇ ਜ਼ਿਆਦਾ ਹੀ ਡਿਜ਼ਾਈਨ ਪਵਾਉਣ ਲੱਗ ਜਾਂਗੇ ਜਾਂ ਕੁਛ, ਫਿਰ ਉਹ ਥੋੜ੍ਹਾ ਜਿਹਾ ਲੁੱਕ ਉਸ ਹਿਸਾਬ ਨਾਲ ਦਿੰਦੇ ਆ। ਜਦੋਂ ਜਿਹੜੇ ਪੰਜਾਬੀ ਸੂਟ ਹੁੰਦੇ ਆ, ਸਿੰਪਲ ਸਲਵਾਰ ਸੂਟ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਇਹ ਦੇਖੋ, ਇਹਦੇ 'ਤੇ ਆਹ ਵਾਲਾ ਵਰਕ ਹੈ, ਪੂਰਾ ਹੈਂਡ ਵਰਕ ਹੈ ਪੂਰਾ, ਕਿੰਨਾ ਸੋਹਣਾ ਲੱਗਦਾ। ਸਿੰਪਲ ਹੈ, ਕੋਈ ਐਸੀ ਨਹੀਂ ਹੈ, ਬਟ ਇਹ ਪੰਜਾਬੀ ਸੂਟ ਹੈ। ਤੇ ਹੁਣ ਇਹਦੇ ਨਾਲ ਦੁਪੱਟਾ ਵੀ ਦਿਖਾਉਂਦੀ ਹਾਂ ਤੁਹਾਨੂੰ ਸਾਰਿਆਂ ਨੂੰ ਕਿਹੜਾ ਇਹਦੇ ਨਾਲ ਦੁਪੱਟਾ ਹੈਗਾ। ਦੁਪੱਟਾ ਵੀ ਬਹੁਤ ਘੈਂਟ ਹੈ। ਤੇ ਕੱਟ ਵਰਕ ਹੈ ਦੁਪੱਟੇ ਤੇ, ਇਸ ਤਰੀਕੇ ਨਾਲ ਵਰਕ ਹੈ, ਪੂਰਾ ਵਰਕ ਪੂਰਾ ਹੈ। ਸੋ ਐਵੇਂ ਨੀਚੇ ਕੋਨਿਆਂ ਤੇ ਐਵੇਂ ਫਲਾਵਰ ਜਿਹੇ ਬਣੇ ਹੋਏ ਨੇ, ਫਲਾਵਰ ਤਾਂ ਨਹੀਂ ਵੀ ਮੋਰ ਜਿਹੇ ਕਹਿ ਸਕਦੇ, ਮੋਰ ਬਣੇ ਹੋਏ ਨੇ। ਤੇ ਸਾਰਾ ਦੁਪੱਟਾ ਹੈ ਤੇ ਬੜਾ ਸੋਹਣਾ। ਇਹ ਦੇਖੋ, ਚਾਰੋਂ ਕੋਨਿਆਂ ਤੇ ਮੋਰ, ਦੁਪੱਟਾ ਬਹੁਤ ਘੈਂਟ ਹੈ। ਉਹ ਵੀ ਸਿੰਪਲ ਸੀਗੀ, ਜਿਹੜੀ ਉਹ ਸ਼ਰਟ ਸੀਗੀ ਉਹ ਔਰਗੈਂਜ਼ਾ ਦੀ ਸੀਗੀ। ਤੇ ਥਰਡ ਇਹ ਮੇਰਾ ਸੂਟ ਹੈਗਾ, ਇਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਸਿੰਪਲ ਸੂਟ ਸੀਗਾ ਮੇਰਾ, ਮੈਂ ਇਹਦੇ ਨਾਲ ਬਣਵਾਈ ਸੀ ਆਪਣੀ ਅਫਗਾਨੀ ਸਲਵਾਰ ਕਹਿੰਦੇ ਆ ਜਿਹਨੂੰ, ਇਸ ਤਰੀਕੇ ਨਾਲ।
ਸਿੰਪਲ ਹੈ ਸਾਰਾ, ਉੱਪਰੋਂ ਜਿਵੇਂ ਪਲਾਜ਼ੋ ਬਣਦਾ ਉਵੇਂ। ਬਸ ਇਹਦੇ 'ਚ ਇਹ ਹੈ ਕਿ ਮੈਂ ਨੀਚੋਂ ਦੀ ਵਲ ਪਵਾ ਕੇ ਉੱਤੇ ਪੱਟੀ ਲੱਗ ਜਾਂਦੀ ਹੈ ਤੇ ਐਵੇਂ ਵਿੱਚ ਆਪਾਂ ਲੈਸ਼ ਲਵਾ ਸਕਦੇ ਹਾਂ। ਨਹੀਂ ਲਵਾਉਣੀ ਉਹ ਤੁਹਾਡੀ ਮਰਜ਼ੀ ਹੈ, ਬਟ ਲਗਾ ਕੇ ਥੋੜ੍ਹਾ ਜਿਹਾ ਲੁੱਕ ਵਧੀਆ ਆ ਜਾਂਦਾ ਹੈਗਾ। ਇਹ ਅੱਜ ਕੱਲ੍ਹ ਟਰੈਂਡ 'ਚ ਹੈ ਪੂਰੀ ਅਫਗਾਨੀ ਸਲਵਾਰ, ਠੀਕ ਹੈ। ਇਹਦੇ ਨਾਲ ਮੈਂ ਸਿੰਪਲ ਸ਼ਰਟ ਬਣਵਾਈ ਸੀਗੀ। ਮੇਰੀ ਇਹ ਸ਼ਰਟ ਸਿੰਪਲ ਹੀ ਸੀ ਮੇਰਾ ਸੂਟ ਇਹ ਵਾਲਾ, ਮੈਂ ਕੋਈ ਜ਼ਿਆਦਾ ਹੈਵੀ ਕੁਛ ਡਿਜ਼ਾਈਨ ਤਾਂ ਨਹੀਂ ਬਣਵਾਇਆ, ਬਿਲਕੁਲ ਸਿੰਪਲ ਹੈ। ਤੇ ਥਰਡ ਮੇਰਾ ਯੈਲੋ ਸੂਟ ਹੈ, ਇਹ ਮੈਂ ਤੁਸੀਂ ਦੇਖਿਆ ਹੀ ਹੋਊਗਾ, ਪਾਇਆ ਸੀਗਾ ਵਿਆਹ ਤੇ। ਹੁਣ ਇਹ ਵੀ ਮੈਂ ਬਣਵਾਇਆ। ਇਹ ਮੇਰਾ ਜਿਹੜਾ ਸੂਟ ਹੈ ਇਹ ਸਾੜੀ ਤੋਂ ਬਣਿਆ ਹੋਇਆ, ਮੈਂ ਸਾੜੀ ਤੋਂ ਬਣਵਾਇਆ ਸੀ, ਸਾੜੀ ਸੀਗੀ। ਤੇ ਫਿਰ ਇਹ 'ਤੇ ਪਤਾ ਕਿਵੇਂ ਡਿਜ਼ਾਈਨ ਪਵਾਇਆ, ਸਾੜੀ ਦੇ ਉੱਤੇ ਐਵੇਂ ਪੱਟੀਆਂ ਸੀ ਆਹ ਵਾਲੀਆਂ ਲਾ ਕੇ, ਫਿਰ ਗਲੇ 'ਤੇ ਲਗਾਈਆਂ ਐਵੇਂ, ਤੇ ਆਹ ਸਾਰੀ ਸਾਈਡਾਂ 'ਤੇ ਲਗਾਈਆਂ ਨੇ ਐਵੇਂ ਪੱਟੀਆਂ, ਦੇਖ ਸਕਦੇ ਹੋ ਤੁਸੀਂ। ਤੇ ਬਾਜੂ ਤੇ ਐਵੇਂ ਕਿ ਡਿਜ਼ਾਈਨ ਵੀ ਸੂਟ ਵਧੀਆ ਡਿਜ਼ਾਈਨ ਹੋ ਗਿਆ ਔਰ ਵਧੀਆ ਆਪਾਂ ਪਾ ਲਿਆ। ਤੇ ਇਹਦੇ ਨਾਲ ਮੈਂ ਬਣਵਾਇਆ ਸੀਗਾ ਸਿੰਪਲ ਪਲਾਜੋ ਖੁੱਲ੍ਹਾ ਥੋੜ੍ਹਾ ਜਿਹਾ, ਬਸ ਇਹਦੇ ਨੀਚੇ ਐਵੇਂ ਲਾ ਲਈ ਲੈਸ਼। ਸਿੰਪਲ ਆਪਣਾ ਸੂਟ ਹੈ ਬਿਲਕੁਲ, ਇਹ ਵਾਲਾ ਵੀ ਪੰਜਾਬੀ ਸੂਟ ਹੈ। ਡਿਜ਼ਾਈਨ ਜਿਹੜੇ ਮੈਂ ਬਣਵਾਏ ਹੋਏ ਨੇ ਤੁਹਾਨੂੰ ਦਿਖਾ ਰਹੀ ਹਾਂ, ਸੋ ਬਹੁਤ ਹੀ ਵਧੀਆ ਨੇ। ਸੋ ਇਹ ਮੇਰੀ ਸ਼ਰਟ ਇਹਦੇ ਨਾਲ ਲਹਿੰਗਾ ਵੈਸੇ, ਤੇ ਇਹ ਦੇਖੋ ਇਹਦੇ ਨਾਲ ਮੈਂ ਐਵੇਂ ਬਾਜੂ ਬਣਵਾਈਆਂ ਨੇ, ਇਹਦੇ ਵਿੱਚ ਲੱਗੀ ਹੋਈ ਹੈ ਲਾਸਟਿਕ, ਇਹ ਦੇਖੋ। ਤੇ ਇਹਦਾ ਲੁੱਕ ਹੈ ਜਿਹੜਾ ਐਵੇਂ ਆਉਂਦਾ ਹੈਗਾ ਬਾਜੂ ਦਾ, ਪਾ ਕੇ ਦਿਖਾਵਾਂ। ਇਹ ਆ ਦੇਖੋ ਇਸ ਤਰੀਕੇ ਨਾਲ ਜਦੋਂ ਬਾਜੂ ਇਹ ਬਸ ਡਿਜ਼ਾਈਨ ਹੋ ਗਿਆ, ਨਾਲੇ ਸੋਹਣੀ ਦਾ ਸੋਹਣੀ, ਨਾਲੇ ਸਿੰਪਲ ਦਾ ਸਿੰਪਲ, ਬਿਲਕੁਲ ਸਿੰਪਲ ਸੂਟ ਹੈ। ਸਿੰਪਲ ਚੋਲੀ ਜੀ ਬਣਾਈ ਹੋਈ ਹੈ ਮੈਂ, ਲਹਿੰਗਾ ਹੈ। ਤੇ ਇਹ ਆਪਣਾ ਜੋਰਜੱਟ ਦਾ ਹੈ, ਜੋਰਜੱਟ ਦਾ ਸ਼ਰਟ ਸੀਗੀ ਜਿਵੇਂ ਮੈਂ ਸ਼ਾਰਟ ਕਰਕੇ ਬਣਵਾਈ ਹੈ, ਠੀਕ ਹੈ। ਤੇ ਇੱਕ ਮੇਰੀ ਆਹ ਵਾਲਾ ਪੈਰਟ ਸੂਟ, ਇਹਦਾ ਮੈਂ ਐਵੇਂ ਨੀਚੇ ਲਵਾ ਲਈ ਇਸ ਤਰੀਕੇ ਨਾਲ ਬਰੀਕ ਬਰੀਕ ਜੀ ਲੈਸ਼, ਸੋਹਣੀ ਲੱਗਦੀ ਹੈ ਜੋ। ਤੇ ਉੱਪਰੋਂ ਮੈਂ ਪਵਾ ਲਈ ਵਲ, ਉੱਪਰੋਂ ਮੈਂ ਵਲ ਪਵਾਈ ਸੀ, ਆਹ ਦੇਖੋ ਵਲ ਪਾ ਕੇ ਵਲ ਪਏ ਹੋਏ ਆ। ਤੇ ਖੁੱਲ੍ਹਾ ਜਿਹਾ ਆਪਣਾ ਸ਼ਰਾਰਾ, ਇਹ ਵੀ ਪੂਰਾ ਐਨ ਵਧੀਆ ਕੰਫਰਟੇਬਲ ਸੀ ਪਾਉਣ ਦੇ ਵਿੱਚ।
ਇਹਦੇ ਨਾਲ ਦੁਪੱਟਾ ਬਿਲਕੁਲ ਸਿੰਪਲ ਹੈ। ਇਹ ਮੈਂ ਆਪ ਡਾਈ ਕਰਵਾਇਆ ਸੀ, ਕਿਉਂਕਿ ਜਿਹੜੀ ਇਹਨਾਂ ਨਾਲ ਦੀ ਸ਼ਰਟ ਹੈ ਨਾ, ਮੈਂ ਉਹ ਮੁਸਲਮਾਨਾਂ ਕੋਲੋਂ ਲੈ ਕੇ ਆਈ ਸੀਗੀ। ਦੇਖੋ, ਬਿਲਕੁਲ ਸਿੰਪਲ ਜੀ ਸ਼ਰਟ ਹੈ ਇਹਦੇ ਨਾਲ। ਜਿਹੜੀ ਇਹਨਾਂ ਨਾਲ ਦੀ ਸ਼ਰਟ ਹੈ, ਉਹ ਐਵੇਂ ਦੀ ਬਣੀ ਹੋਈ ਹੈ। ਪੂਰਾ ਹੈਂਡ ਵਰਕ ਹੈਗਾ, ਹੈਂਡ ਵਰਕ ਨਹੀਂ, ਜਿਹੜੀ ਸਿਤਾਰੇ ਹੁੰਦੇ ਆ, ਸਿਤਾਰੇ ਨੇ ਉਵੇਂ ਲੱਗੇ ਹੋਏ ਨੇ। ਬਹੁਤ ਸੋਹਣੀ ਸੂਟ ਹੈ, ਜਿੰਨੇ ਵਾਰ ਮੈਂ ਪਾਇਆ ਬਹੁਤ ਸੋਹਣਾ ਲੱਗਦਾ ਹੈਗਾ। ਇਹ ਮੈਂ ਕੋਈ ਜ਼ਿਆਦਾ ਡਿਜ਼ਾਈਨ ਤਾਂ ਨਹੀਂ ਪਵਾਏ ਹੋਏ, ਸਿੰਪਲ ਸੂਟ ਹੈ ਬਿਲਕੁਲ। ਉਹ ਹਾਂਜੀ ਫਰੈਂਡਸ, ਤੁਹਾਨੂੰ ਮੇਰੀ ਕਿੱਦਾਂ ਦੀ ਵੀਡੀਓ ਪਸੰਦ ਆ ਰਹੀ ਹੈ? ਵੀ ਮੰਨ ਲਓ ਮੈਂ ਤੁਹਾਨੂੰ ਪੰਜਾਬੀ ਕਲੈਕਸ਼ਨ ਦੇ ਬਾਰੇ ਜਾਂ ਕੁਝ ਵੀ ਨੌਲੇਜ ਦਿੱਤੀ ਹੈ, ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਜ਼ਿਆਦਾ ਪਸੰਦ ਆ ਰਹੀ ਹੈ ਜਾਂ ਮੇਰੇ ਵਲੌਗਸ, ਇਹ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਐਵੇਂ ਹੈ ਕਿ ਮੈਂ ਤੁਹਾਨੂੰ ਜਿੰਨੀ ਕੁ ਮੈਨੂੰ ਨੌਲੇਜ ਹੈ, ਜਿੰਨਾ ਮੈਨੂੰ ਪਤਾ ਹੈ, ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰਾਂ, ਕਿਉਂਕਿ ਤੁਸੀਂ ਵੀ ਮੇਰੀ ਸਾਰੀ ਫੈਮਿਲੀ ਹੋ ਤੇ ਮੈਂ ਆਪਣੀ ਫੈਮਿਲੀ ਨੂੰ ਬਹੁਤ ਪਿਆਰ ਕਰਦੀ ਹਾਂ। ਸੋ ਤੇ ਜਿਸ ਤਰ੍ਹਾਂ ਤੁਸੀਂ ਸਾਰੇ ਮੈਨੂੰ ਪਿਆਰ ਦੇ ਰਹੇ ਹੋ, ਮੈਂ ਤੁਹਾਡਾ ਬਹੁਤ ਸ਼ੁਕਰ ਗੁਜ਼ਾਰ ਹਾਂ, ਕਿਉਂਕਿ ਇਹ ਇੰਨਾ ਪਿਆਰ ਸ਼ਾਇਦ ਮੈਨੂੰ ਕਦੇ ਨਸੀਬ ਨਹੀਂ ਹੋਇਆ ਹੋਊਗਾ ਜਿੰਨਾ ਹੁਣ ਮਿਲ ਰਿਹਾ ਤੁਹਾਡੇ ਸਾਰਿਆਂ ਤੋਂ। ਤੇ ਹੁਣ ਤੁਸੀਂ ਜੇ ਬਾਜ਼ਾਰੋਂ ਲੈਣ ਜਾਓ, ਇਹ ਜਿਹੜੇ ਸਿੱਪੀਆਂ ਸਿਤਾਰਿਆਂ ਵਾਲੇ ਸੂਟ ਹੁੰਦੇ ਆ, ਇਹਦਾ ਕੱਪੜਾ ਔਰਗੈਂਜ਼ਾ ਹੁੰਦਾ ਹੈ ਜਾਂ ਸਿਲਕ ਵਾਲੇ ਸੂਟ ਹੁੰਦੇ, ਇਹ ਬਹੁਤ ਜ਼ਿਆਦਾ ਮਹਿੰਗੇ ਆਉਂਦੇ ਆ। ਮੰਨ ਲਓ 2000 ਤੋਂ ਸਟਾਰਟਿੰਗ ਹੈ, 1500, 2000 ਤੋਂ, ਉਸ ਤੋਂ ਉੱਤੇ ਮਿਲ ਜਾਣਗੇ ਤੁਹਾਨੂੰ। 2000 ਤੋਂ ਜ਼ਿਆਦਾ ਘੱਟ ਕਦੇ ਨਹੀਂ ਮਿਲਣਗੇ, ਕਿਤੋਂ ਵੀ ਵਗ ਜਾਓ ਤੁਸੀਂ। ਤੇ ਇਹਦੀ ਕੁਆਲਿਟੀ ਬਹੁਤ ਬੈਸਟ ਹੈਗੀ ਇਹਦੀ, ਇਹਦਾ ਫੈਸ਼ਨ ਵੀ ਬਹੁਤ ਹੈ, ਕਦੇ ਨਹੀਂ ਜਾਏਗਾ, ਹਮੇਸ਼ਾ ਆਲ ਓਵਰ ਹੈ ਮੰਨ ਲਓ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਸਲਾਹ ਦਊਂਗੀ ਕਿ ਤੁਸੀਂ ਪੰਜਾਬੀ ਕੱਪੜੇ ਇਸ ਤਰੀਕੇ ਨਾਲ ਬਣਵਾਓ ਜਿਵੇਂ ਮੈਂ ਬਣਵਾਏ ਹੋਏ ਨੇ। ਤੇ ਕੁਛ ਡਿਜ਼ਾਈਨ ਸੀ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਸੀਗੇ, ਤੇ ਮੇਰੀ ਅੱਜ ਦੀ ਇਹੀ ਵੀਡੀਓ ਸੀਗੀ। ਜੇ ਤੁਹਾਨੂੰ ਵਧੀਆ ਲੱਗੀ ਹੋਊਗੀ ਤਾਂ ਲਾਈਕ ਸ਼ੇਅਰ ਕਰ ਲਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਜਿਹੜਾ ਕੋਈ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ। ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਨਿਊ ਵੀਡੀਓ ਨਾਲ, ਉਦ ਤੱਕ ਲਈ ਬਾਏ ਬਾਏ।